ਹੈਲੋ ਦੋਸਤੋ, ਅੱਜ ਅਸੀਂ ਆਏ ਹਾਂ ਨੰਗਲ ਡੈਮ, ਪਿੰਡ ਮੋਜੋਵਾਲ। ਅੱਜ ਤੁਸੀਂ ਕੋਠੀ ਦੇਖ ਰਹੇ ਹੋ, ਇਹਦੀ ਲੁੱਕ ਬਹੁਤ ਸੋਹਣੀ ਆ। ਆਜੋ ਇਸ ਦੇ ਮਾਲਕ ਦੇ ਨਾਲ ਅੰਦਰ ਜਾ ਕੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਜੀ ਤੁਹਾਡੀ ਕੋਠੀ ਦੇਖ ਕੇ ਆਏ ਹਾਂ, ਬਾਹਰੋਂ ਬਹੁਤ ਸੋਹਣੀ ਲੁੱਕ ਹੈ, ਅੰਦਰ ਵੀ।
ਮੈਡਮ।
ਤੇ ਅਸੀਂ ਮਿਸਤਰੀ ਨਾਲ ਗੱਲ ਕਰਨੀ ਹੈ ਜੀ।
ਹਾਂ ਮੈਡਮ, ਇਹ ਜਿਹੜੀ ਕੋਠੀ ਹੈ ਜੀ, ਵਿਵੇਕ ਕੁਮਾਰ ਬੱਗਾ ਡੀਜੇ ਵਾਲਾ ਮਿਸਤਰੀ ਹੈ।
ਹਾਂਜੀ।
ਠੇਕੇਦਾਰ ਹੈ ਇਹਨਾਂ ਦੇ, ਮਿਸਤਰੀਆਂ ਦੇ। ਇਹਨਾਂ ਨੇ ਕੋਠੀ ਇਹ ਤਿਆਰ ਕੀਤੀ ਹੈ। ਜੇਕਰ ਕਿਸੇ ਹੋਰ ਨੇ ਵੀ ਕੋਠੀ ਤਿਆਰ ਕਰਵਾਉਣੀ ਹੋਵੇ, ਇਸ ਤਰ੍ਹਾਂ ਦਾ ਫਰਨੀਚਰ ਲਵਾਉਣਾ ਹੋਵੇ, ਤਾਂ 70090 15115 ਉਹਨਾਂ ਦਾ ਮੋਬਾਈਲ ਨੰਬਰ ਹੈ ਜੀ। ਮੋਜੋਵਾਲ ਦੇ ਉਹ ਰਹਿਣ ਵਾਲੇ ਨੇ ਜਿਹੜੇ ਠੇਕੇਦਾਰ ਨੇ, ਤੇ ਜਿਹੜੇ ਇਹਨਾਂ ਦੇ ਓਨਰ ਨੇ ਜੀ, ਮਾਲਕ ਨੇ ਕੋਠੀ ਦੇ, ਉਹ ਹੈਗੇ ਨੇ ਰਜੇਸ਼ ਕੁਮਾਰ ਠਾਕੁਰ ਪੱਪੀ ਉਹਨਾਂ ਦਾ ਨਾਮ ਹੈ।
ਠੀਕ ਹੈ ਜੀ।
ਹਾਂਜੀ।
ਠੀਕ।
ਬਾਕੀ ਆਜੋ ਤੁਹਾਨੂੰ ਦਿਖਾਉਂਦੇ ਹਾਂ ਜੀ। ਆ ਦੇਖੋ, ਇੱਧਰ ਹਜੇ ਕੋਠੀ ਤਿਆਰ ਹੋ ਰਹੀ ਹੈ। ਜਿਹੜੇ ਹੈਂਡਲ ਲੱਗੇ ਨੇ ਮੈਡਮ, ਆ ਦੇਖੋ, ਆ ਚੁਟਕਣੀਆਂ ਲੱਗੀਆਂ ਨੇ ਜਿਹੜੀਆਂ, ਇਹ ਬ੍ਰਾਂਡ ਕੰਪਨੀ ਦੇ ਲੱਗੀਆਂ ਹੋਈਆਂ ਨੇ ਸਾਰੀਆਂ। ਆਹ ਹੈਂਡਲ ਲੱਗੇ ਹੋਏ ਨੇ। ਇਹ ਜਿਹੜਾ ਇੱਕ ਇੱਕ ਹੈਂਡਲ ਹੈ, ਇਹ ਸਾਰਾ ਬ੍ਰਾਂਡ ਕੰਪਨੀ ਦਾ। ਤੇ ਜਿਹੜੇ ਇਹ ਦਰਵਾਜ਼ੇ ਤਿਆਰ ਕੀਤੇ ਹੋਏ ਨੇ ਜੀ, ਇਹ ਕਈ ਬ੍ਰਾਂਡਡ ਪਲਾਈਆਂ ਮਿਕਸ ਕਰਕੇ ਫੇਰ ਤਿਆਰ ਕੀਤੇ ਗਏ ਨੇ।
ਠੀਕ ਹੈ ਸਰ।
ਆਜੋ ਤੁਹਾਨੂੰ ਇੱਧਰ ਦਿਖਾਉਂਦੇ ਜੀ। ਆਹ ਦੇਖੋ, ਆਹ ਇੱਕ ਛੋਟਾ ਜਿਹਾ ਸਟੋਰ ਤਿਆਰ ਕੀਤਾ ਹੈ ਤੇ ਕੱਲੇ ਕੱਲੇ ਦਰਵਾਜ਼ੇ ਤੇ ਆਹ ਜਿਹੜਾ ਲੌਕ ਹੈ, ਦਿਖਾਓ। ਜਿਹੜਾ ਲੌਕ ਹੈ ਨਾ ਮੈਡਮ, ਇਹ ਹੈਂਡਲ ਲੌਕ ਸਾਰਾ ਬ੍ਰਾਂਡ ਕੰਪਨੀ ਦਾ ਲੱਗਿਆ ਹੋਇਆ ਹੈ। ਤੇ ਜਿਹੜਾ ਹੈਂਡਲ ਲੌਕ ਹੈ, ਇਹਦੀ ਨਾ ਪਾਲਿਸ਼ ਉਤਰੇ, ਨਾ ਹੀ ਖਰਾਬ ਹੋਵੇ।
ਠੀਕ ਹੈ ਜੀ।
ਇਹਦੀ ਲਾਈਫ ਟਾਈਮ ਦੀ ਗਾਰੰਟੀ ਹੁੰਦੀ ਹੈ ਮੈਡਮ। ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ, ਆਹ ਦੇਖੋ, LED room ਆ ਗਿਆ, ਵੀ ਜੇ ਚਾਰ ਗੈਸਟ ਨਾ ਦੇ ਕੋਈ ਗੈਸਟ ਆ ਜਾਏ, ਕੋਈ ਰਿਸ਼ਤੇਦਾਰ ਆ ਜਾਏ, ਤਾਂ ਇੱਥੇ ਬਹਿ ਕੇ ਉਹ ਆਪਦਾ ਇੰਜੋਏ ਕਰ ਸਕਦੇ ਨੇ।
ਠੀਕ ਹੈ ਸਰ।
ਆਜੋ ਤੁਹਾਨੂੰ ਆ ਦਿਖਾਉਂਦੇ ਹਾਂ ਜੀ, ਇੱਕ ਰੂਮ ਇੱਧਰ ਹੈ। ਆਹ ਰੂਮ ਦੇਖੋ ਜੀ, ਕੱਲੇ ਕੱਲੇ ਦਰਵਾਜ਼ੇ ਦੇ ਉੱਤੇ, ਆਹ ਦੇਖੋ, ਕੱਲੇ ਕੱਲੇ ਦਰਵਾਜ਼ੇ ਦੇ ਉੱਤੇ ਜਿਹੜਾ ਹੈਂਡਲ ਲੌਕ ਹੈ, ਇਹ ਪੂਰਾ ਬ੍ਰਾਂਡ ਕੰਪਨੀ ਤੁਹਾਨੂੰ ਮਿਲੂਗਾ, ਜਿਹਦੀ ਕਿ ਲਾਈਫ ਟਾਈਮ ਦੀ ਗਾਰੰਟੀ ਹੈ। ਜਿਹੜੀ ਦਰਵਾਜ਼ੇ ਦੀ ਫਿਨਿਸ਼ਿੰਗ ਹੈ, ਆਹ ਦੇਖੋ, ਇਹ ਕਾਰੀਗਰਾਂ ਨੇ ਤਿਆਰ ਕੀਤੀ ਹੋਈ ਹੈ, ਜਿਹੜੇ ਮਿਸਤਰੀ ਦਾ ਤੁਹਾਨੂੰ ਨਾਂ ਦੱਸਿਆ। ਤੇ ਜਿਹੜੀਆਂ ਇਹ ਚੁਗਾਠਾਂ ਲੱਗੀਆਂ ਨੇ ਮੈਡਮ, ਇਹ ਚੁਗਾਠਾਂ ਦੀ ਲਾਈਫ ਟਾਈਮ ਦੀ ਗਾਰੰਟੀ ਹੈ।
ਹਾਂਜੀ। ਠੀਕ ਹੈ ਸਰ।
ਹਾਂਜੀ, ਨਾ ਇਹ ਖਰਾਬ ਹੋਣ, ਨਾ ਇਹਨੂੰ ਪਲਾਈ ਨੂੰ ਸਿਉਂਕ ਲੱਗੇ ਤੇ ਨਾ ਇਹਨੂੰ ਕੁਝ ਹੋਵੇ। ਜੋ ਮੈਡਮ ਉੱਪਰ ਵੀ ਤਿਆਰ ਕੀਤੇ ਹੋਏ ਨੇ ਰੂਮ, ਆਜੋ ਤੁਹਾਨੂੰ ਦਿਖਾਈਏ।
ਆਜੋ ਜੀ।
ਮੈਡਮ, ਹੁਣ ਤੁਹਾਨੂੰ ਕਿਚਨ ਦਿਖਾਉਂਦੇ ਹਾਂ ਜੀ। ਆਹ ਦੇਖੋ, ਕਿਚਨ ਦੀ ਸਾਰੀ ਜਿਹੜੀ ਅਸੈਸਰੀ ਹੈ, ਜਿਵੇਂ ਆਹ ਚਿਮਨੀ ਹੋ ਗਈ, ਆਹ ਸਮਾਨ ਰੱਖਣ ਵਾਸਤੇ ਬਣਿਆ ਹੋਇਆ ਜੀ ਸਾਰਾ, ਦੇਖੋ। ਇਸੇ ਤਰ੍ਹਾਂ ਹੀ ਥੱਲੇ ਜਿਹੜੀ ਜਗ੍ਹਾ ਕਿਸੇ ਕੰਮ ਨਹੀਂ ਆਉਂਦੀ, ਉਹਦੇ ਵਿੱਚ ਵੀ ਇਸ ਤਰ੍ਹਾਂ ਸਮਾਨ ਰੱਖਣ ਵਾਸਤੇ ਬਣਿਆ ਹੋਇਆ ਜੀ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ।
ਰੈਂਕ।
ਡਿਸ਼ ਵਾਸ਼ਰ ਹੈ ਜੀ। ਭਾਂਡੇ ਧੋਣ ਵਾਲੀ ਮਸ਼ੀਨ, ਅੱਜ ਕੱਲ੍ਹ ਲੇਡੀ ਨੂੰ ਭਾਂਡੇ ਧੋਣੇ ਨਹੀਂ ਪੈਂਦੇ, ਭਾਂਡੇ ਇਹਦੇ ਵਿੱਚ ਪਾਓ, ਆਪਣੇ ਆਪ ਹੀ ਧੋਤੇ ਜਾਂਦੇ ਆ। ਆਹ ਦੇਖੋ, ਇਹਦੇ ਵਿੱਚ ਤੁਸੀਂ ਕੋਈ ਵੀ ਸਮਾਨ ਰੱਖ ਸਕਦੇ ਹੋ, ਕਰੋਕਰੀ ਵਗੈਰਾ। ਆਹ ਦੇਖੋ ਜੀ, ਆਹ ਮੰਦਰ ਬਣਿਆ ਹੋਇਆ ਜੀ। ਆਹ ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਕੈਮਰਾ ਕਲੋਜ਼ ਕਰਕੇ ਦਿਖਾ ਦੇ। ਦੇਖੋ ਜੀ,
ਸਰ, ਜਿਹੜਾ ਤੁਸੀਂ ਆ ਮਾਰਬਲ ਲਗਾਇਆ, ਇਹ ਕਿੱਥੋਂ ਲਿਆਂਦਾ ਹੈ?
ਮੈਡਮ, ਇਹ ਜਿਹੜਾ ਮਾਰਬਲ ਲਿਆਂਦਾ ਗਾ, ਇਹ ਹਰਦੇਵ ਮਾਰਬਲ ਹੈ ਜੀ, ਮਾਨਸਾ ਕੈਂਚੀਆਂ ਤੇ।
ਅੱਛਾ ਜੀ।
ਉਹਨਾਂ ਦਾ ਹਰੇਕ ਸਟੇਟ ਦੇ ਵਿੱਚ ਮਾਲ ਜਾਂਦਾ। ਇਹ ਜਿਹੜਾ ਕਜਰੀਆ ਬ੍ਰਾਂਡ ਹੈ ਨਾ, ਕਜਰੀਆ ਬ੍ਰਾਂਡ ਦਾ ਇੱਕ ਨਾਮ ਵਿਕਦਾ ਹੈ, ਪਰ ਜਿਹੜੇ ਇਹਨੂੰ ਲਾਉਣ ਵਾਲੇ ਠੇਕੇਦਾਰ ਨੇ, ਉਹ ਹੈਗੇ ਨੇ ਜੀ ਮੋਜੋਵਾਲ ਦੇ ਨੇੜੇ ਹੈ ਮਹਿਤਪੁਰ।
ਅੱਛਾ ਜੀ।
ਤੇ ਰਾਮੂ ਉਹਨਾਂ ਦਾ ਨਾਮ ਹੈ।
ਸਰ, ਤੁਸੀਂ ਆ ਪਲਾਈਆਂ ਤੇ ਕੁੰਡੇ ਕਬਜੇ ਕਿੱਥੋਂ ਲਿਆਂਦੇ ਨੇ?
ਮੈਡਮ, ਇਹ ਮਾਨਸਾ ਦੇ ਵਿੱਚ ਨਾ ਇੱਕ 40 ਸਾਲ ਪੁਰਾਣਾ ਸ਼ੋਰੂਮ ਹੈ ਕੁੱਕੂ ਦਾਨੇ ਵਾਲੀ ਦਾ, ਮਸ਼ਹੂਰ ਆਰਾ।
ਠੀਕ ਹੈ ਜੀ।
ਉੱਥੇ ਯਾਨੀ ਕਿ ਹਰੇਕ ਬ੍ਰਾਂਡ ਦਾ ਸਮਾਨ ਮਿਲਦਾ ਹੈ ਫਰਨੀਚਰ ਦਾ, ਕੁੰਡੇ ਕਬਜੇ ਹੋ ਗਏ, ਹੈਂਡਲ ਹੋ ਗਏ, ਹੈਂਡਲ ਲੌਕ ਹੋ ਗਏ।
ਠੀਕ ਹੈ।
ਉਹਨਾਂ ਦੀ ਲਾਈਫ ਟਾਈਮ ਦੀ ਗਾਰੰਟੀ ਹੁੰਦੀ ਹੈ ਤੇ ਜਿਹੜੀਆਂ ਚੁਗਾਠਾਂ ਨੇ, ਉਹਦੀ ਵੀ ਲਾਈਫ ਟਾਈਮ ਦੀ ਉਹ ਗਾਰੰਟੀ ਦਿੰਦੇ ਆ। ਇੱਕ ਉਹਨਾਂ ਦੀ ਹੋਰ ਸੁਵਿਧਾ ਹੈ, ਜੇਕਰ ਤੁਸੀਂ 500 ਕਿਲੋਮੀਟਰ, 1000 ਕਿਲੋਮੀਟਰ, 200 ਕਿਲੋਮੀਟਰ ਵੀ ਰਹਿੰਦੇ ਹੋ, ਤਾਂ ਸਾਰਾ ਸਮਾਨ ਉਹ ਕੋਠੀ ਦਾ ਤੁਹਾਡੀ ਕੋਠੀ ਤੱਕ ਬਿਲਕੁਲ ਫ੍ਰੀ ਆਪਦੇ ਖਰਚੇ ਤੇ ਪਹੁੰਚਾਉਂਦੇ ਨੇ।
ਠੀਕ ਹੈ ਜੀ।
ਉਹਨਾਂ ਦਾ ਨੰਬਰ ਵੀ ਤੁਸੀਂ ਸਕਰੀਨ ਤੇ ਦੇ ਦਿਓ ਆਪਦੇ ਚੈਨਲ ਦੇ ਮਾਧਿਅਮ ਰਾਹੀਂ।
ਠੀਕ ਹੈ ਸਰ।
ਉਹਨਾਂ ਦੀ ਲੋਕੇਸ਼ਨ ਹੈ ਜੀ ਮਾਨਸਾ ਸ਼ਹਿਰ, ਫਰਨੀਚਰ ਮਾਰਕੀਟ, ਚੁਗਲੀ ਘਰ ਦੇ ਨੇੜੇ ਪਿੰਡ ਵਾਲੀ ਸੜਕ ਤੇ।
ਠੀਕ ਹੈ।
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਕਿਸੇ ਨੇ ਕੋਠੀ ਦਾ ਪੂਰੀ ਦਾ ਸਮਾਨ ਲੈਣਾ ਹੋਵੇ ਨਾ, ਤਾਂ ਉਹਨਾਂ ਨੂੰ ਇਹ ਯਾਨੀ ਕਿ ਨੌਲੇਜ ਹੋਣੀ ਚਾਹੀਦੀ ਹੈ ਵੀ ਪੂਰੀ ਕੋਠੀ ਦਾ ਸਮਾਨ ਜੇ ਤੁਸੀਂ ਕਿਤੋਂ ਖਰੀਦਦੇ ਹੋ, ਤਾਂ ਤੁਹਾਡੀ ਕੋਠੀ ਤੱਕ ਸਾਰਾ ਸਮਾਨ ਹੋਮ ਡਿਲੀਵਰੀ ਬਿਲਕੁਲ ਫ੍ਰੀ ਹੁੰਦਾ ਹੈ, ਜਿਹਦਾ ਕਿ ਗੱਡੀ ਦਾ ਵੀ ਕੋਈ ਖਰਚਾ ਨਹੀਂ ਹੁੰਦਾ ਤੇ ਤੇਲ ਦਾ ਵੀ ਕੋਈ ਖਰਚਾ ਨਹੀਂ ਹੁੰਦਾ।
ਠੀਕ ਹੈ ਸਰ।
ਬੱਬੂ ਦਾਨੇ ਵਾਲਿਆਂ ਦੇ ਨਾਂ ਤੇ ਮਸ਼ਹੂਰ ਹੈ ਮੈਡਮ।
ਠੀਕ ਹੈ ਸਰ, thank you.